ਦੇ ਪਾਤੜਾਂ ਦੇ ਵਿੱਚ ਬੁੱਧਵਾਰ ਦੁਪਹਿਰ ਸਮੇਂ ਬਿਜਲੀ ਦਾ ਕਰੰਟ ਲੱਗਣ ਕਰਕੇ ਤਿੰਨ ਮਾਸੂਮ ਕੁੜੀਆਂ ਦੀ ਮੌਤ ਹੋ ਗਈ। ਬਿਹਾਰ ਤੋਂ ਪਾਤੜਾਂ ਵਿਖੇ ਕੰਮ ਕਰਨ ਆਏ ਪ੍ਰਵਾਸੀ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧਿਤ ਮ੍ਰਿਤਕ ਕੁੜੀਆਂ ਦੀ ਉਮਰ 7 ਸਾਲ, 5 ਸਾਲ, 3 ਸਾਲ ਦੱਸੀ ਜਾ ਰਹੀ ਹੈ। ਹਾਦਸੇ ਦਾ ਸ਼ਿਕਾਰ ਹੋਈਆਂ ਤਿੰਨੋਂ ਲੜਕੀਆਂ ਸਕੀਆਂ ਭੈਣਾਂ ਹਨ, ਜੋ ਕਿ ਹਾਦਸੇ ਸਮੇਂ ਘਰ ਦੇ ਵਿੱਚ ਇਕੱਲੀਆਂ ਸਨ। ਘਟਨਾ ਦੁਪਹਿਰ 2 ਵਜੇ ਦੇ ਕਰੀਬ ਵਾਪਰੀ, ਜਦੋਂ ਕੁੜੀਆਂ ਦੇ ਮਾਪੇ ਕੰਮ ਤੋਂ ਵਾਪਸ ਆਏ ਤਾਂ ਤਿੰਨੋਂ ਧੀਆਂ ਘਰ ਦੇ ਅੰਦਰ ਬੇਹੋਸ਼ ਪਈਆਂ ਸਨ। ਪਤਾ ਲੱਗਾ ਕਿ ਘਰ ਦੇ ਵਿੱਚ ਲਗਾਇਆ ਗਿਆ ਬਿਜਲੀ ਦਾ ਪੱਖਾ ਲੋਹੇ ਦੇ ਮੰਜੇ ਦੇ ਬਹੁਤ ਨੇੜੇ ਸੀ, ਜਿਸ ਦੇ ਉੱਤੇ ਤਿੰਨੋਂ ਬੱਚੇ ਸੁੱਤੀਆਂ ਹੋਈਆਂ ਸਨ। ਅਚਾਨਕ ਪੱਖੇ ਦੀ ਤਾਰ ਦੀ ਲੋਹੇ ਦੇ ਮੰਜੇ ਦੇ ਇੱਕ ਹਿੱਸੇ ਨੂੰ ਛੂਹ ਗਈ, ਜਿਸ ਕਾਰਨ ਲੋਹੇ ਦੇ ਮੰਜੇ ਵਿੱਚ ਕਰੰਟ ਆ ਗਿਆ। ਕਰੰਟ ਲੱਗਣ ਦੀ ਇਸ ਘਟਨਾ ਦੇ ਨਾਲ ਮੰਜੇ ਉੱਤੇ ਸੁੱਤੀਆਂ ਪਈਆਂ ਤਿੰਨੋਂ ਸਕੀਆਂ ਭੈਣਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਹੋਇਆ?
ਇਹ ਤਾਂ ਜੀ ਮੈਨੂੰ ਤਾਂ ਪਤਾ ਨਹੀਂ ਇਸ ਬਾਤ ਦਾ, ਮੈਂ ਤਾਂ ਹੈ ਨਹੀਂ ਸੀ।
ਕੀ ਹੋਇਆ ਕੀ ਹੈ?
ਤੇ ਕਹਿੰਦੇ ਕਰੰਟ ਲੱਗ ਗਿਆ ਸੀ ਵੀ ਦੇਖਣ ਵਾਸਤੇ ਆਏ ਆ।
ਤਿੰਨ ਬੱਚੇ ਸੀ?
ਤਿੰਨ ਬੱਚੇ ਆ, ਕੁੜੀਆਂ ਕੁੜੀਆਂ ਤਿੰਨ।
ਕਰੰਟ ਲੱਗੇ ਉਹਨਾਂ ਦੇ?
ਹਾਂ, ਕਰੰਟ ਲੱਗਿਆ ਜੀ।
ਤੇ ਇਹ ਕੀ ਕੰਮ ਕਰਦੇ ਨੇ ਮੰਡੀ?
ਮੰਡੀ ਦਾ ਚਰਾਈ ਦਾ ਕੰਮ ਕਰਦੇ ਘਰ ਨਹੀਂ ਹੈਗਾ ਜੀ, ਕਿਰਾਏ ਤੇ ਰਹਿੰਦੇ ਆ।
ਘਰ ਕੋਈ ਨਹੀਂ ਸੀ? ਫਿਰ ਕਿਹਨੇ ਦੱਸਿਆ?
ਬਾਕੀ ਆ ਬਾਬੂਆਂ ਨੇ ਰੱਖੀ ਹੋਈ ਆ, ਕਿਰਾਇਆ ਨਹੀਂ ਲੈਂਦੇ ਹੈਗੇ।
ਅੱਛਾ, ਕਿੰਨੇ ਵਜੇ ਪਤਾ ਲੱਗਿਆ ਫਿਰ ਇਹਨਾਂ ਨੂੰ?
ਹਾਂਜੀ। ਉਹ ਤਾਂ ਪਤਾ ਨਹੀਂ, ਇਹਨਾਂ ਨੂੰ ਪਤਾ ਹੋਣਾ ਇਸ ਬਾਤ ਦਾ ਤਾਂ।
ਹੈ ਜੀ?
हाँ जी, अभी आया 1:30 बजे।
ਮੁੰਡਾ ਕੁੜੀਆਂ ਨੇ?
हाँ, 1:30 बजे ही काम पर गया, अभी 3-4 बजे आए।
ਮੁੰਡੇ ਕਹੇ ਨੇ? ਕੁੜੀਆਂ ਨੇ ਤਿੰਨੇ?
नहीं, तीन कुर्री है।
ਹੋਈ ਇਹਨਾਂ ਦੀ?
ਹਾਂਜੀ, ਤਿੰਨੇ ਬੇਟੀਆਂ ਨੇ।
भैया, बात नहीं कर सकती है कि ये
ਨਾ ਕੀ ਉਹਨਾਂ ਦਾ ਪਤਾ ਬੱਚਿਆਂ ਦਾ?
ਬੱਚਿਆਂ ਦਾ ਨਾਂ ਨਹੀਂ ਪਤਾ।
ये काम पर से आया जी, अभी देखा बच्चा और गिरा गेट पे।
ये बच्चे के नाम
एक के लगमा।
हाँ, ये बच्चे, आपका नाम क्या बताया?
हमारे नाम है एम जी गियास।
हाँ, ये बच्चियाँ किसकी हैं?
फखरुद्दीन साहब।
अच्छा, कितनी कितनी बेटियाँ थी इनकी?
तीन बेटी।
तो ये कैसे, क्या घटना हुई, कहाँ रहते हैं ये?
ये 5 किले में रहता था, पतले है वो सा, एकदम पानी आ गया, उसके बाद जो है लाइट में करंट आ गया, घर में बैठा था।
तो घर में माँ बाप थे नहीं? फखरुद्दीन था नहीं?
वो काम कर रहा था।
काम पे गया था?
हाँ, मम्मी भी काम पे गया था, मम्मी आ गया तो वो नहीं पहुंच पाया घर।
कारण क्या देखा आपने? देखा वहाँ पे करंट लगा?
हाँ, करंट लगा और कुछ नहीं।
कैसे ये करंट कैसे आया? कि कोई चारपाई बिछाई थी इन्होंने?
ना, तार तो वही लगा हुआ था, मी जब एकदम बरसने लग गया ना, इस कारण से करंट जो मंजिल।
कोई बताते हैं उन्हें बच्चों ने चारपाई बिछाई तो तार के साथ टच हुई बताया गया है।
नहीं, पानी के द्वारा करंट मंजिल का हो गया।
ਟੂਸ਼ਾ ਮੰਦਿਰ ਹੈ ਜਿਹੜਾ, ਉਹਦੇ ਨਾਲ ਹੀ ਇਹਨਾਂ ਦੀ ਰਿਹਾਇਸ਼ ਸੀ ਜੀ। ਤੇ ਇਹ ਬੱਚੇ ਤਿੰਨੇ ਘਰੇ ਸੀ।
ਇਹ ਪੱਕੇ ਪਰਲੇ ਫੜਦੇ ਸੀ?
ਹਾਂਜੀ, ਤੇ ਇਹਨਾਂ ਦੇ ਪਰਿਵਾਰ ਜਿਹੜਾ ਉਹ ਆਪਣਾ ਜੀਰੀ ਲਾਣ ਗਿਆ ਹੋਇਆ ਸੀ। ਜਦੋਂ ਬਾਰਿਸ਼ ਜ਼ੋਰ ਨਾਲ ਆਈ ਹੈ ਤੇ ਅੰਦਰ ਮੰਜੇ ਤੇ ਪਏ ਹਨ ਤਿੰਨੇ ਬੱਚੇ, ਤੇ ਉਹ ਜਦੋਂ ਪੱਖਾ ਲੱਗਾ ਸੀ ਤੇ ਉਹ ਪਾਣੀ ਆਉਣ ਕਰਕੇ ਲਾਈਟ ਲੱਗ ਗਈ ਜੀ, ਬੱਚੇ ਮਤਲਬ ਉੱਪਰ ਹੈ ਜੀ?
ਕੋਈ ਮੰਜਾ ਹੀ ਪਿਆ ਥਾ ਕਮਰੇ 'ਚ? ਮੰਜਾ ਵੀ ਥਾ ਕੋਈ ਇਹਨਾਂ ਦਾ?
ਮੰਜਾ ਹੀ, ਲੋਹੇ ਦਾ ਮੰਜਾ ਜਿੱਥੇ ਬੱਚੇ ਪਏ ਸੀ ਤਿੰਨੇ।
ਲੋਹੇ ਦਾ ਮੰਜਾ। ਅੱਛਾ।
ਲੋਹੇ ਦੇ ਮੰਜੇ ਆਉਣ ਕਰਕੇ ਕਰੰਟ ਆ ਗਿਆ ਜੀ। ਕੋਲ ਕੋ ਦੇਖਭਾਲ ਕਰਨ ਵਾਲਾ ਨਹੀਂ ਸੀ, ਤਿੰਨਾਂ ਬੱਚਿਆਂ ਦੀ ਮੌਤ।